ਹਾਂਜੀ, AGAM FARM channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਭਣ ਪਸ਼ੂਆਂ ਦੇ ਲੱਗਣ ਵਾਲੇ ਠੰਡੇ ਟੀਕੇ ਕੋਰਾ ਪ੍ਰੋਜਨ ਦੀ ਗੱਲ ਕਰਦੇ ਹਾਂ। ਇਸ ਦੇ ਫਾਇਦੇ ਜਾਣਨ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਇਹ ਡੇਢ ਸੌ ਰੁਪਏ ਦਾ ਪ੍ਰਿੰਟ ਹੈ, ਬਾਜ਼ਾਰ 'ਚੋਂ ਇਹ ਲੈਸ ਕਰਕੇ ਸਸਤਾ ਵੀ ਮਿਲ ਜਾਂਦਾ। ਗਰਮੀ ਦੇ ਮੌਸਮ ਆਉਣ ਕਰਕੇ ਬਹੁਤ ਸਾਰੀਆਂ ਸਮੱਸਿਆ ਆ ਰਹੀਆਂ ਨੇ ਪਸ਼ੂਆਂ ਨੂੰ, ਜਿਵੇਂ ਗਾਵਾਂ ਅਤੇ ਮੱਝਾਂ ਨੂੰ ਸੱਤ ਅੱਠ ਮਹੀਨਿਆਂ ਦੇ ਪਸ਼ੂ ਵੀ ਆ ਜਿਹੜੇ ਬੱਚਾ ਸੁੱਟ ਰਹੇ ਆ। ਇਸ ਕਰਕੇ ਆਪਾਂ ਨੂੰ ਇਹ ਇੰਜੈਕਸ਼ਨ ਲਾਉਣਾ ਬਹੁਤ ਜ਼ਰੂਰੀ ਹੈ। ਇਹ ਇੱਕ ਮਹੀਨੇ 'ਚ ਇੱਕ ਲਾਉਣਾ ਜ਼ਰੂਰੀ ਹੈ, ਕਿਉਂਕਿ ਡਾਕਟਰੀ ਸਲਾਹ ਨਾਲ ਹੀ ਲਗਾ ਰਹੇ ਹਾਂ ਆਪਾਂ। ਗਰਮੀ ਵਧਣ ਕਾਰਨ, ਦੂਸਰਾ ਲੋੜ ਤੋਂ ਵੱਧ ਅਚਾਰ ਪਾਉਣ ਕਾਰਨ ਵੀ ਇਹ ਸਮੱਸਿਆਵਾਂ ਜਿਹੜੀਆਂ ਇਸ ਵਾਰ ਆ ਰਹੀਆਂ ਨੇ। ਇਹ ਇੰਜੈਕਸ਼ਨ ਆਪਾਂ ਆਪ ਹੀ ਲਗਾ ਸਕਦੇ ਹਾਂ, ਕਿਉਂਕਿ ਇਹਦੇ 'ਚ ਸੂਈ ਅਤੇ ਸਰਿੰਜ ਨਾਲ ਦਿੱਤਾ ਹੁੰਦਾ। ਅਤੇ ਦੂਸਰਾ ਇੰਜੈਕਸ਼ਨ ਲਾਉਣ ਤੋਂ ਪਹਿਲਾਂ ਡਾਕਟਰ ਦੀ ਸਲਾਹ ਜ਼ਰੂਰ ਲੈ ਲਿਓ। ਜਿਹੜੇ ਗਰਮੀ ਦੇ ਚਾਰ ਪੰਜ ਮਹੀਨੇ ਆ, ਅਪ੍ਰੈਲ ਤੋਂ ਲੈ ਕੇ ਸਤੰਬਰ ਤੱਕ, ਇਹ ਇੰਜੈਕਸ਼ਨ ਲਗਾਉਣੇ ਚਾਹੀਦੇ ਆ, ਕਿਉਂਕਿ ਬਹੁਤ ਸਾਰੇ ਪਸ਼ੂ ਪਾਲਕ ਵੀਰਾਂ ਦਾ ਨੁਕਸਾਨ ਵੀ ਹੋਇਆ। ਇਸ ਨੁਕਸਾਨ ਤੋਂ ਬਚਣ ਲਈ ਆਪਾਂ ਨੂੰ ਇਹ ਇੰਜੈਕਸ਼ਨ ਲਗਾਉਣਾ ਜ਼ਰੂਰੀ ਹੈ। ਆਪਾਂ ਵੀ ਵੈਕਸੀਨੇਸ਼ਨ ਕੀਤੀ ਆ, ਆਪਾਂ ਜਿੰਨੇ ਪਸ਼ੂ ਗੱਭਣ ਸੀਗੇ ਸਾਰੇ ਆਪ ਹੀ ਇੰਜੈਕਸ਼ਨ ਲਗਾਤੇ। ਸੋ ਸਾਰੇ ਵੀਰ ਜੇ ਵੱਧ ਤੋਂ ਵੱਧ ਪੰਜ ਛੇ ਸੌ ਰੁਪਏ ਦੇ ਇਸ ਗਰਮੀ 'ਚ ਇੰਜੈਕਸ਼ਨ ਲੱਗਣੇ ਨੇ, ਜਿਹਦੇ ਨਾਲ ਆਪਾਂ ਇੱਕ ਵੱਡੇ ਨੁਕਸਾਨ ਤੋਂ ਬਚ ਸਕਦੇ ਹਾਂ। ਸਾਰੇ ਵੀਰਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਆਪਾਂ ਵੱਡਾ ਨੁਕਸਾਨ ਆਪਣਾ ਨਾ ਹੋਵੇ। ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੀ ਅਪਡੇਟ ਕਰਦੇ ਰਵਾਂਗੇ ਜੀ। ਧੰਨਵਾਦ।